ਤੇ ਹਾਂਜੀ, ਅੱਜ ਹੈ ਬੁੱਧਵਾਰ ਤੇ ਆਪਾਂ ਸੁਬਾਹ ਦੇ ਅੱਜ ਫੇਰ ਸੀਗੇ ਬਹੁਤ ਜ਼ਿਆਦਾ ਬਿਜ਼ੀ, ਕਿਉਂਕਿ ਅੱਜ ਆਪਾਂ ਧੋਤੇ ਸੀਗੇ ਬਿਸਤਰੇ, ਯਾਨੀ ਕਿ ਜੋ ਸਰਦੀਆਂ ਵਾਲੀਆਂ ਰਜਾਈਆਂ, ਉਹਨਾਂ ਨੂੰ ਧੋ ਕੇ ਕੰਮ ਨਿਬੇੜਿਆ ਵਾ। ਧੋ ਕੇ ਸੁਕਾ ਕੇ ਹੁਣ ਛਾੜੇ ਚੜਾਏ ਆ। ਫਿਰ ਮੰਮੀ ਆ ਗਏ ਮੇਰੇ। ਮੰਮੀ ਦੀ ਤਬੀਅਤ ਠੀਕ ਨਹੀਂ ਹੈਗੀ ਤੇ ਉਹਦੇ ਟੈਸਟ ਵਗੈਰਾ ਕਰਾਉਣੇ ਸੀ, ਮੈਡੀਸਿਨ ਲੈਣੀ ਸੀਗੀ, ਉਹਦੇ ਨਾਲ ਮੈਂ ਸ਼ਹਿਰ ਚਲੀ ਗਈ। ਸਰ ਦੇਖੋ, ਧੋ ਧੋ ਕੇ ਲਾਈਨਾਂ ਲਗਾਈਆਂ ਪਈਆਂ ਛਾੜਿਆਂ ਦੀਆਂ। ਛਾੜੇ ਮੈਂ ਚੜਾ ਦਿੱਤੇ ਇਹਨਾਂ ਦੇ ਉੱਪਰ, ਰਜਾਈਆਂ ਦੇ ਕਵਰ ਚੜਾ ਦਿੱਤੇ ਆ ਤੇ ਮੰਮੀ ਨੂੰ ਮੈਡੀਸਿਨ ਦੇਤੀ ਆ। ਮੰਮੀ, ਕਿਵੇਂ ਦਾ ਫੀਲ ਹੋ ਰਿਹਾ? ਠੀਕ ਹੋ?
ਅੱਗੇ ਨਾਲੋਂ ਤਾਂ ਹੌਲਾ ਸਿਰ।
ਅੱਗੇ ਨਾਲੋਂ ਫਰਕ ਆ। ਤੇ ਮੰਮੀ ਮੇਰੇ, ਇਹਨਾਂ ਦਾ ਬੀਪੀ ਕਾਫੀ ਜ਼ਿਆਦਾ ਵੱਧਦਾ ਵਾ ਤੇ ਇਸੇ ਲਈ ਇਹਨਾਂ ਦੇ ਮੈਂ ਟੈਸਟ ਕਰਵਾ ਕੇ ਲਿਆਈ ਆ ਤੇ ਡਾਕਟਰ ਨੇ ਮੈਡੀਸਿਨ ਦਿੱਤੀ।
ਹੂੰ ਸਿਰ ਹੀ ਚੀਚੀ ਜਾਂਦੀ ਸੀ ਤਾਂ ਹੁਣ।
ਅੱਜ ਇਹਨਾਂ ਨੂੰ ਮੈਂ ਇੱਥੇ ਰੱਖੂੰਗੀ। ਮੈਂ ਕਿਹਾ ਚਲੋ ਤੁਸੀਂ ਇੱਥੇ ਰਹਿ ਪਓ ਅੱਜ, ਘਰਾਂ ਦਾ ਤਾਂ ਇਹੀ ਹਾਲ ਰਹਿੰਦਾ ਵਾ ਤੇ ਥੋੜੀ ਬਹੁਤੀ ਰੈਸਟ ਹੋ ਜੂਗੀ ਨਾਲੇ। ਮੰਮੀ ਨੂੰ ਰੱਖਾਂਗੇ ਅੱਜ ਆਪਾਂ ਘਰ। ਤੇ ਮੰਮੀ, ਸਬਜ਼ੀ ਕਿਹੜੀ ਖਾਣੀ ਆ? ਕੀ ਬਣਾ ਲਈਏ?
ਕੁਛ ਕੁਛ ਵੀ ਚੱਲੇਗਾ, ਡਾਕਟਰ ਨੇ ਪਨੀਰ ਵੀ ਬੰਦ ਕਰਤਾ।
ਪਨੀਰ ਜਿਹੜੀ ਸਭ ਤੋਂ ਵਧੀਆ ਪਸੰਦੀਦੀ ਚੀਜ਼।
ਨਾ, ਮੈਂ ਉਹ ਪਨੀਰ ਚ ਖੂਨ ਹੀ ਗਾੜਾ ਤੇ ਪਨੀਰ ਖਾ ਕੇ ਤੇ
ਪਨੀਰ ਖਾਣੇ ਨਹੀਂ। ਹੋਰ ਕਿਹੜੀ ਸਬਜ਼ੀ ਖਾਣੀ?
ਮੀਟ ਮੈਂ ਖਾਂਦੀ ਹੀ ਨਹੀਂ।
ਹੋਰ ਕਿਹੜੀ ਸਬਜ਼ੀ ਖਾਣੀ ਆ? ਆਪਾਂ ਉਹੀ ਬਣਾ ਲੈਂਦੇ।
ਕੋਈ ਵੀ ਚਲੇਗੀ ਆਪਾਂ ਨੀ ਹੁੰਦੇ। ਇੱਕ ਦਿਨ ਉਹੀ ਵੀਡੀਓ ਵਾਲੀ ਗੱਲ ਨਾ ਤੁਹਾਡੀ ਇਹ ਮਾਂ ਤੇ ਤੂੰ ਸਾਰਿਆਂ ਦੀ ਫੇਵਰੇਟ ਤੂੰ ਪੁੱਛਣੀ ਹੈ ਤੇ ਮਾਂ ਤੇਰੀ ਕੀ ਫੇਵਰੇਟ ਆਂਦੀ, ਕਦੀ ਮੇਰੀ ਵੀ ਫੇਵਰੇਟ ਹੁੰਦੀ ਸੀ ਜਦੋਂ ਮੇਰੀ ਮਾਂ ਹੁੰਦੀ ਸੀ।
ਹੂੰ। नहीं, मैं हूं ना, आप बताओ आपको क्या खाना है ਮੇਰੀ ਡਾਰਲਿੰਗ?
ਤੇ ਕਹਿੰਦੀ ਨਾ ਮੇਰਾ ਹੁੰਦਾ ਸੀ ਫੇਵਰੇਟ ਹਲਵਾ ਤੇ ਮੈਂ ਜਦੋਂ ਜਾਣਾ ਤੇ ਮੇਰੀ ਮਾਂ ਨੇ ਬਣਾ ਮੇਰਾ ਫੇਵਰੇਟ ਹਲਵਾ ਹੈ ਤੇ ਸ਼ੂਗਰ ਹੈ ਨਾ ਹੁਣ ਉਹਦੇ ਚ ਮੈਂ ਕਦੋਂ ਖਾਣੀ ਆ।
ਤੁਹਾਨੂੰ ਵੀ ਪਸੰਦ ਹੈ? ਬਣਾ ਲਈਏ ਫਿਰ ਆਪਾਂ। ਉਹੀ ਤੇ ਕਹਿੰਦੀ ਬਣਾ ਲਈਏ ਆਪਾਂ।
ਤੇ ਫਿਰ ਧੀ ਜਾਂਦੀ ਤੇ ਹਲਵਾ ਲਿਆਉਂਦੀ, ਲੈ ਮਾਂ ਅੱਜ ਮੈਂ ਹਲਵਾ ਬਣਾਣੀ ਤੇ ਮੈਂ ਤੈਨੂੰ ਬਣਾ ਕੇ ਖਵਾਉਣੀ ਹੈ।
ਹੂੰ, ਚਲੋ ਆਪਾਂ ਵੀ ਕੋਈ ਵਧੀਆ ਜੀ ਸਬਜ਼ੀ ਬਣਾਵਾਂਗੇ। ਤੇ ਚਲੋ ਜੀ, ਆਪਾਂ ਵੀ ਹੁਣ ਦੁਪਹਿਰ ਦੀ ਰੋਟੀ ਬਣਾ ਲਈਏ, ਬੱਚੇ ਆਉਣ ਵਾਲੇ ਆ, ਮੰਮੀ ਨੂੰ ਵੀ ਖਵਾਤੀ ਹੈ, ਹਸਬੈਂਡ ਵੀ ਚਲੇ ਗਏ ਰੋਟੀ ਖਾ ਕੇ ਕੰਮ ਤੇ, ਤਿੰਨ ਵੱਜ ਗਏ ਆ। ਤੇ ਬਣੇ ਰਹੋ ਵੀਡੀਓ। ਤੇ ਉਹ ਅਸੀਂ ਬੱਚਿਆਂ ਨੂੰ ਟਿਊਸ਼ਨ ਭੇਜ ਦਿੱਤਾ ਸੀ। ਸ਼ਾਮ ਟਾਈਮ ਅਸੀਂ ਸਾਢੇ ਚਾਰ ਦਾ ਟਾਈਮ ਅਸੀਂ ਆ ਗਏ। ਇੱਥੋਂ ਨਹੀਂ ਪਟਨੇ ਮੰਮੀ, ਖੇਤ ਆ ਗਏ ਸੀਗੇ। ਆਏ ਮੈਂ ਦੱਸਦੀ ਤੁਹਾਨੂੰ। ਉਹ ਉਹ ਦੇਖੋ, ਉਧਰੋਂ ਪੱਟੋ ਤੁਸੀਂ, ਲਾ ਦਿਓ ਬੀਜ ਜਿਹੜੇ ਹੈਗੇ ਕਿ ਮੈਂ ਹੈਂ।
ਤੂੰ ਆਪ ਹੀ ਲਾ ਫੇਰ ਨਾ ਨਾ ਆਖੀ। ਮੇਰੀ
ਚਲਾ ਤੈਨੂੰ ਮੈਂ ਦੱਸਦੀ, ਤੂੰ ਮੇਥਰੀ ਪੱਟ।
ਮੇਰੀ ਮਾਂ ਨੇ ਲਾ ਗਿੱਲੀ ਪੈਲੀ ਧਨੀਆ ਵੇਲਾ ਅਗਲੇ ਦਿਨ ਲਾਈਆਂ।
ਧਨੀਆ ਬਹੁਤ ਵੱਡਾ ਹੋ ਗਿਆ ਨਾ, ਚਾਹੀਦਾ ਵੱਢ ਕੇ ਵੇਚ ਦੇਣਾ।
ਹੈਂ। ਹਾਂ, ਤਾਂ ਮਹਿੰਗਾ ਹੋ ਗਿਆ।
ਆਵੇ ਇੱਕ ਸਾਈਡ ਤੇ ਨਹੀਂ ਸੀ ਨਾ ਉੱਗ ਰਿਹਾ, ਆਵੇ ਫਿਰ ਉੱਗ ਰਿਹਾ, ਮੈਂ ਲਾ ਦਿੱਤਾ ਸੀਗਾ। ਚਲੋ ਜੀ, ਆਪਾਂ ਸਬਜ਼ੀਆਂ ਤੋੜ ਲਈਏ, ਫਿਰ ਮਿਲਦੇ ਤਾਂ। ਲੋ ਜੀ, ਅਸੀਂ ਸਾਗ ਵੀ ਤੋੜ ਲਿਆ, ਧਨੀਆ ਵੀ ਤੋੜ ਲਿਆ ਤੇ ਸਾਡੀ ਪਾਲਕ ਚੋਰੀ ਹੋਈ ਆ। ਪਤਾ ਨਹੀਂ ਕੌਣ ਚੋਰੀ ਕਰਕੇ ਲੈ ਗਿਆ। ਮੈਨੂੰ ਗੁੱਸਾ ਚੜੀ ਜਾਂਦਾ। ਇੰਨੀ ਮਿਹਨਤ ਨਾਲ ਅਸੀਂ ਪਾਲਕ ਬੀਜੀ ਤੇ ਕੋਈ ਚੋਰੀ ਕਰਕੇ ਲੈ ਗਿਆ। ਜਿਹਨੇ ਲੈਣੀ ਸੀ ਪੁੱਛ ਕੇ ਲੈ ਲੈਂਦਾ। ਵਿੱਚ ਰੱਖ ਲੈ ਮੰਮੀ, ਉੱਪਰੋਂ ਧਨੀਆ ਫੜ ਲਾਂਗੇ ਹਨਾ।
ਲਓ, ਅਸੀਂ ਸਾਗ ਵੀ ਤੋੜ ਲਿਆ, ਸਾਗ ਵੀ ਸਾਡਾ ਆਪਦਾ, ਪਾਲਕ ਵੀ ਆਪਦੀ, ਧਨੀਆ ਵੀ ਆਪਦਾ। ਹੁਣ ਅਸੀਂ ਚੱਲੇ ਆ ਘਰ। ਹੋਰ ਤਾਂ ਨੀ ਤੋੜਨਾ ਸਾਗ? ਤੇ ਆਪਾਂ ਇੱਧਰ ਸਾਗ ਲੈ ਕੇ ਘਰੇ ਆ ਗਏ ਤੇ ਮੰਮਾ ਨੂੰ ਲਗਾਇਆ ਹੋਇਆ ਆਪਾਂ ਚੀਰਨ ਵਾਸਤੇ। ਸਾਗ ਚੀਰ ਰਹੇ ਨੇ ਮੰਮਾ ਤੇ ਮੈਂ ਰੋਟੀ ਬਣਾ ਲਵਾਂ, ਕਿਉਂਕਿ ਟਾਈਮ ਛੇ ਵੱਜ ਗਏ ਹਨਾ ਮੰਮੀ, ਸ਼ਾਮ ਦੇ ਛੇ ਤਾਂ ਵੱਜ ਹੀ ਗਏ ਆ। ਹਨੇਰਾ ਹੀ ਹੋ ਗਿਆ ਹਲੇ, ਥੋੜਾ ਥੋੜਾ ਹਨੇਰਾ ਹੋਇਆ। ਤੇ ਮੰਮੀ ਸਾਗ ਚੀਰ ਲੇਗੀ, ਆਪਾਂ ਸਾਗ ਧਰਨਾ ਵਾ, ਬਣਾ ਕੇ ਫਿਰ ਭੇਜਣਾ ਆਪਾਂ ਪੇਕਿਆਂ ਤੇ।
ਕਦੀ ਪੇਕਿਆਂ ਤੋਂ ਇੱਥੇ, ਕਦੀ ਇੱਥੋਂ ਪੇਕਿਆਂ।
ਕਦੀ ਉੱਥੇ, ਕਦੀ ਉੱਥੋਂ ਲੈ ਕੇ ਆਈਦਾ, ਕਦੀ ਇੱਥੋਂ ਬਣਾ ਕੇ ਭੇਜੀਦਾ। ਚਲ ਮੰਮੀ ਸਾਗ ਚੀਰ ਲਾ ਤੂੰ, ਤੇ ਫਿਰ ਆਪਾਂ ਧਰਦੇ ਹਾਂ। ਰਾਤੀ ਨੌ ਵਜੇ ਘੋਟਿਆ, ਦੁੱਧ ਲੈਣ ਗਏ, ਨੌ ਵਜੇ ਘੋਟਿਆ ਰਾਤੀ ਸਾਗ ਮੈਂ। ਧਿਆਨ ਨਾਲ ਜਾਈ ਮੰਮੀ। ਫੋਨ ਪਾ ਲਿਆ ਸੀ ਮੰਮੀ ਜੇਬ ਚੋਂ? ਮੰਮੀ ਸਾਡੇ ਚੱਲੇ ਆ ਘਰੇ। ਹਮ ਅਬ ਜੋ ਨਾਨੀ ਨੂੰ ਆਟੋ ਤੇ ਬਹਾ ਦੀ ਉੱਥੇ। ਧਿਆਨ ਨਾਲ ਪਹਿਲਾਂ ਮੈਂ। Bye bye. ਤੇ ਹਾਂਜੀ, ਇੱਥੇ ਮੰਮੀ ਚਲੇ ਗਏ ਸੀਗੇ, ਘਰ ਚਲੇ ਗਏ ਸੀਗੇ, ਕਿਉਂਕਿ ਮੰਮੀ ਆਏ ਹੋਏ ਸੀ ਇੱਕ ਦਿਨ ਪਹਿਲਾਂ ਤੇ ਦੂਸਰੇ ਦਿਨ ਸੁਬਾਹ ਦੀ ਵੀਡੀਓ ਆ। ਮੰਮੀ ਸੁਬਾਹ ਸੁਬਾਹ ਹੀ ਚਲੇ ਗਏ ਸੀਗੇ, ਕਿਉਂਕਿ ਬਾਅਦ ਵਿੱਚ ਅਭਿਜੋਤ ਕਹਿ ਰਿਹਾ ਸੀ ਕਿ ਮੈਂ ਸਕੂਲ ਜਾਣਾ ਮੰਮਾ। ਫਿਰ ਮੰਮੀ ਵੀ ਕਹਿਣ ਲੱਗ ਗਏ ਕਿ ਮੈਂ ਕਿੱਦਾਂ ਜਾਊਂਗੀ, ਹੁਣ ਤਾਂ ਅਭਿਜੋਤ ਜਾ ਰਿਹਾ ਵਾ। ਅਤੇ ਸਾਢੇ ਅੱਠ ਵਜੇ ਅਭਿਜੋਤ ਨੇ ਜਾਣਾ ਸੀਗਾ ਅਤੇ ਮੰਮੀ ਵੀ ਟਾਈਮ ਨਾਲ ਹੀ ਚਲੇ ਗਏ ਸੀਗੇ। ਅਤੇ ਸਾਗ ਬਣਾ ਲਿਆ ਸੀਗਾ ਆਪਾਂ ਰਾਤ ਟਾਈਮ ਹੀ, ਆਪਾਂ ਸਾਢੇ ਛੇ ਵਜੇ ਸਾਗ ਧਰਤਾ ਸੀ ਅਤੇ ਰਾਤ ਨੌ ਵਜੇ ਤੱਕ ਆਪਾਂ ਸਾਗ ਬੰਨ ਦਿੱਤਾ ਸੀਗਾ। ਅਤੇ ਫਿਰ ਆਪਾਂ ਉਸ ਤੋਂ ਬਾਅਦ ਘੋਟ ਕੇ ਸਾਗ ਮੈਂ ਇਸ ਵਾਰ ਖੁਦ ਬਣਾ ਕੇ ਭੇਜਿਆ ਵਾ ਮੰਮੀ ਹੋਰਾਂ ਵਾਸਤੇ, ਕਿਉਂਕਿ ਇਸ ਟਾਈਮ ਨਾ ਉਹਨਾਂ ਨੇ ਇਸ ਵਾਰ ਉਹਨਾਂ ਨੇ ਪੱਠੇ ਲੇਟ ਲਾਏ ਸੀਗੇ ਅਤੇ ਸਰ੍ਹੋਂ ਦਾ ਸਾਗ ਉਹਨਾਂ ਦੇ ਨਹੀਂ ਬਣਿਆ, ਤਿਆਰ ਹੋਇਆ, ਅਤੇ ਮੈਂ ਥੋੜ੍ਹਾ ਜਿਹਾ ਅਗੇਤਰਾ ਹੀ ਲਾ ਲਿਆ ਸੀਗਾ ਅਤੇ ਇਸੇ ਲਈ ਆਪਣਾ ਸਾਗ ਪਹਿਲਾਂ ਤਿਆਰ ਹੋ ਗਿਆ ਸੀ। ਅਤੇ ਮੰਮੀ ਕਹਿ ਰਹੇ ਸੀ ਕਿ ਅਸੀਂ ਜ ਜਦੋਂ ਦਾ ਸਾਗ ਦੀ ਸ਼ੁਰੂਆਤ ਹੋਈ ਆ, ਮੌਸਮ ਚੇਂਜ ਹੋਇਆ ਵਾ, ਅਤੇ ਅਸੀਂ ਸਾਗ ਨਹੀਂ ਬਣਾਇਆ। ਅਤੇ ਮੈਂ ਸੋਚਿਆ ਚੱਲ ਮੰਮੀ ਨੂੰ ਮੈਂ ਕਿਹਾ ਮੈਂ ਬਣਾ ਦਿੰਦੀ ਹਾਂ, ਆਪਣਾ ਸਾਗ ਤਿਆਰ ਹੋ ਗਿਆ ਵਾ। ਅਤੇ ਇਸੇ ਲਈ ਮੈਂ ਸਾਗ ਲਿਆਈ ਸੀ, ਮੰਮੀ ਨੇ ਚੀਰ ਦਿੱਤਾ ਸੀਗਾ ਅਤੇ ਮੈਂ ਬਣਾ ਕੇ ਫਿਰ ਉਸ ਤੋਂ ਬਾਅਦ ਅੱਜ ਮੰਮਾ ਨੂੰ ਡੱਬੇ 'ਚ ਪਾ ਕੇ ਦੇ ਦਿੱਤਾ ਸੀ। ਮੈਂ ਸੋਚ ਉਹਨਾਂ ਨੂੰ ਕਿਹਾ ਕਿ ਤੁਸੀਂ ਤੜਕਾ ਲਗਾ ਲੈਣਾ ਘਰ ਜਾ ਕੇ। ਮੰਮੀ ਨੂੰ ਭੇਜ ਕੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਝਾੜ ਪੂੰਝ ਕੀਤੀ ਸਾਰੇ ਘਰ ਦੀ, ਫਿਰ ਲੱਗ ਗਈ ਸੀਗੀ, ਸਾਰੇ ਭਾਂਡੇ ਪਏ ਹੋਏ ਸੀਗੇ ਮਾਂਜਣ ਵਾਲੇ, ਸਾਰਿਆਂ ਨੇ ਰੋਟੀ ਪਾਣੀ ਖਾਧਾ ਸੀਗਾ ਅਤੇ ਭਾਂਡੇ ਮਾਂਜਣ ਲੱਗ ਗਈ ਸੀ।
ਅਤੇ ਠੰਡ ਵੀ ਤੁਹਾਨੂੰ ਪਤਾ ਵਾ, ਠੰਡ ਦੀ ਸ਼ੁਰੂਆਤ ਹੋ ਚੁੱਕੀ ਆ, ਕਾਫੀ ਜ਼ਿਆਦਾ ਠੰਡ ਪੈਣ ਲੱਗ ਗਈ ਆ। ਵੈਸੇ ਸਾਡੇ ਤਾਂ ਵੈਸੇ ਸਾਰਾ ਜਗ੍ਹਾ ਕਵਰ ਕੀਤੀ ਹੋਈ ਆ, ਨਾ ਤਾਂ ਧੁੱਪੇ ਬੈਠਣ ਨੂੰ ਜਗ੍ਹਾ ਹੈਗੀ ਆ, ਯਾਨੀ ਕਿ ਛੱਤ 'ਤੇ ਬੈਠਣਾ ਪੈਂਦਾ ਵਾ। ਵੈਸੇ ਵੀ ਮੈਂ ਬਹੁਤ ਘੱਟ ਹੀ ਧੁੱਪੇ ਬੈਠਦੀ ਹਾਂ। ਸਾਰਾ ਦਿਨ ਤਾਂ ਵੈਸੇ ਇੱਦਾਂ ਕੰਮਾਂ ਧੰਦਿਆਂ 'ਚ ਲੰਘ ਜਾਂਦੀ ਆ, ਕੰਮ ਬਹੁਤ ਜ਼ਿਆਦਾ ਬਣ ਜਾਂਦੇ ਨੇ। ਦੂਸਰਾ, ਸਾਰੇ ਜਣੇ ਮੈਨੂੰ ਪੁੱਛ ਵੀ ਰਿਹਾ ਕਿ ਤੁਹਾਡੇ ਡੇਲੀ ਵਲੋਗ ਹੀ ਨਹੀਂ ਆ ਰਹੇ, ਤੁਸੀਂ ਪਤਾ ਨਹੀਂ ਕਿਉਂ ਨਹੀਂ ਪਾ ਰਹੇ ਹੋ। ਇਹ ਮੈਂ ਅੱਗੇ ਜਾ ਕੇ ਦੱਸਾਂਗੀ ਕਿ ਮੈਂ ਆਪਣੇ ਡੇਲੀ ਵਲੋਗ ਕਿਉਂ ਨਹੀਂ ਪਾ ਰਹੀ। ਮੈਂ ਵੀ ਕਾਫੀ ਜ਼ਿਆਦਾ ਬਿਜ਼ੀ ਹੋ ਗਈ ਹਾਂ ਅੱਜ ਕੱਲ੍ਹ, ਹੋਰ ਵੀ ਕਈ ਕੰਮ ਹੋ ਜਾਂਦੇ ਨੇ, ਫਿਰ ਦਿਨ ਵੀ ਛੋਟੇ ਛੋਟੇ ਆ, ਕੁਛ ਨਹੀਂ ਸਮਝ ਆਉਂਦੀ। ਫਿਰ ਐਸ਼ਲੀਨ ਨੂੰ ਨਾਲ ਉਹ ਵੀ ਪੜ੍ਹਦੀ ਆ, ਫਿਰ ਉਹ ਆ ਜਾਂਦੀ ਆ, ਹੋਮਵਰਕ ਵਗੈਰਾ ਉਹਦਾ ਵੀ ਕਰਵਾਉਣਾ ਹੁੰਦਾ ਵਾ ਅਤੇ ਕਾਫੀ ਜ਼ਿਆਦਾ ਕੰਮ ਹੋ ਜਾਂਦੇ ਨੇ ਵਿੱਚੋਂ। ਮੈਂ ਕੋਸ਼ਿਸ਼ ਕਰਦੀ ਰਹਿੰਦੀ ਹਾਂ ਕਿ ਮੈਂ ਵਲੋਗ ਬਣਾਇਆ ਕਰਾਂ, ਡੇਲੀ ਹੀ ਅਪਲੋਡ ਕਰਿਆ ਕਰਾਂ ਬਣਾ ਕੇ, ਬਟ ਇਹ ਹੁੰਦਾ ਕਿ ਵਲੋਗ ਬਣ ਜਾਂਦਾ ਵਾ ਅਤੇ ਡੇਲੀ ਐਡੀਟਿੰਗ ਨਹੀਂ ਹੁੰਦੀ, ਟਾਈਮ ਹੀ ਨਹੀਂ ਲੱਗਦਾ ਐਡੀਟਿੰਗ ਕਰਨ ਦਾ ਅਤੇ ਡੇਲੀ ਅਪਲੋਡ ਨਹੀਂ ਹੁੰਦਾ। ਅਤੇ ਅੱਜ ਵੀ ਕਾਫੀ ਦਿਨ ਹੋ ਗਏ ਸੀਗੇ ਵਲੋਗ ਬਣੇ ਨੂੰ, ਵੀਰਵਾਰ ਵੀਰਵਾਰ ਦਾ ਬਣਿਆ ਸੀਗਾ ਅਤੇ ਅੱਜ ਸ਼ਨੀਵਾਰ ਸੀਗੀ। ਅੱਜ ਮੈਂ ਤੁਹਾਨੂੰ ਆਪਣਾ ਵਲੋਗ ਐਡੀਟਿੰਗ ਕਰਕੇ ਅਤੇ ਅਪਲੋਡ ਕੀਤਾ ਵਾ। ਅਤੇ ਇੱਥੇ ਆਪਾਂ ਸਾਰੇ ਭਾਂਡੇ ਮਾਂਜਦੇ ਸੀਗੇ, ਭਾਂਡੇ ਵੀ ਕਾਫੀ ਜ਼ਿਆਦਾ ਸੀਗੇ। ਸੁਬਾਹ ਸਾਰਿਆਂ ਨੇ ਰੋਟੀ ਪਾਣੀ ਖਾਧਾ ਸੀਗਾ ਅਤੇ ਭਾਂਡੇ ਕਾਫੀ ਜ਼ਿਆਦਾ ਸੀਗੇ, ਇਹਨਾਂ ਨੂੰ ਵੀ ਸਾਰਿਆਂ ਨੂੰ ਪਹਿਲਾਂ ਮੈਂ ਮਾਂਜ ਕੇ ਫਿਰ ਸਾਰੇ ਕਿਚਨ ਦੀ ਕਲੀਨਿੰਗ ਕੀਤੀ। ਅਤੇ ਅੱਜ ਆਪਾਂ ਨਾ ਦੁਪਹਿਰ ਟਾਈਮ ਹੀ ਸਬਜ਼ੀ ਬਣਾ ਲੈਣੀ ਬਣਾਉਣ ਲੱਗੇ ਸੀ, ਕਿਉਂਕਿ ਆਪਾਂ ਕਰਨ ਜਾਣਾ ਸੀ ਥੋੜ੍ਹੀ ਬਹੁਤੀ ਸ਼ੋਪਿੰਗ। ਭੈਣ ਭੈਣ ਮੇਰੀ ਬਾਹਰ ਹੁੰਦੀ ਆ, ਮੇਰੀ ਸਿਸਟਰ ਬਾਹਰ ਆ, ਤੁਹਾਨੂੰ ਪਤਾ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਫੋਰਨ ਵਿੱਚ, ਅਤੇ ਉਹਨਾਂ ਦੀ ਆ ਉੱਥੇ ਸ਼ੋਪ, ਅਤੇ ਉਹਨਾਂ ਨੂੰ ਮੈਂ ਕੋਈ ਨਾ ਕੋਈ ਇੱਥੋਂ ਚੀਜ਼ਾਂ ਖਰੀਦ ਕੇ ਕੋਰੀਅਰ ਕਰਵਾਉਣੀਆਂ ਹੁੰਦੀਆਂ ਨੇ। ਅਤੇ ਮੇਰਾ ਕਈ ਵਾਰ ਹਫ਼ਤੇ 'ਚ ਤਿੰਨ ਵਾਰੀ ਜਾਂ ਇੱਕ ਦੋ ਵਾਰੀ ਸ਼ੋਪਿੰਗ ਹੋ ਹੀ ਜਾਂਦੀ ਆ। ਅਤੇ ਅੱਜ ਵੀ ਮੇਰਾ ਇਹ ਸੀਗਾ ਸਬਜ਼ੀ ਟਾਈਮ ਨਾਲ ਬਣਾ ਲੈਂਦੇ ਹਾਂ ਕਿ ਮੈਂ ਬਾਅਦ ਵਿੱਚ ਜਾਣਾ ਸੀਗਾ ਥੋੜ੍ਹਾ ਬਹੁਤਾ ਸਮਾਨ ਖਰੀਦਣ। ਦੋ ਤਿੰਨ ਦਿਨ ਥੋੜ੍ਹਾ ਥੋੜ੍ਹਾ ਸਮਾਨ ਖਰੀਦਣ ਲੱਗ ਜਾਂਦਾ ਵਾ, ਫਿਰ ਉਸ ਤੋਂ ਬਾਅਦ ਕੋਰੀਅਰ ਕਰਵਾਉਣਾ ਹੁੰਦਾ ਵਾ। ਅਤੇ ਇੱਥੇ ਆਪਾਂ ਇਸੇ ਲਈ ਟਾਈਮ ਨਾਲ ਲੱਗ ਗਏ ਸੀਗੇ ਅੱਜ ਸਬਜ਼ੀ ਬਣਾਉਣ ਵਾਸਤੇ। ਅਤੇ ਆਪਾਂ ਅੱਜ ਸਬਜ਼ੀ ਬਣਾਉਣ ਲੱਗੇ ਸੀਗੇ ਆਲੂ ਅਤੇ ਮੇਥਰੇ ਦੀ। ਮੇਥਰੀ ਵੀ ਆਪਣੀ ਘਰ ਦੀ ਆ, ਮੇਥਰੇ ਘਰ ਦੇ ਹੀ ਲਗਾਏ ਹੋਏ ਨੇ ਆਪਾਂ। ਜਿਸ ਟਾਈਮ ਆਪਾਂ ਸਾਗ ਲੈਣ ਗਏ ਸੀਗੇ, ਮੇਥਰੇ ਲੈ ਆਂਦੇ ਸੀਗੇ ਅਤੇ ਇਹਨਾਂ ਨੂੰ ਕਟਿੰਗ ਕਰਕੇ ਰੱਖ ਲਿਆ ਸੀਗਾ ਆਪਾਂ। ਫਰਿੱਜ ਵਿੱਚ ਕਟਿੰਗ ਕਰਕੇ ਰੱਖ ਲੈਂਦੀ ਹੁੰਦੀ ਮੈਂ, ਜਦੋਂ ਫਿਰ ਟਾਈਮ ਲੱਗਦਾ ਵਾ, ਜਦੋਂ ਬਣਾਉਣੀ ਹੁੰਦੀ ਹੈ ਸਬਜ਼ੀ, ਆਪਾਂ ਬਣਾ ਲੈਂਦੇ ਹਾਂ। ਅਤੇ ਇੱਥੇ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਮੇਥਰੇ ਦੀ ਸਬਜ਼ੀ ਬਣਾਉਣ ਲੱਗੇ ਸੀਗੇ। ਪਹਿਲਾਂ ਆਪਾਂ ਮੇਥਰਿਆਂ ਦੇ ਵਿੱਚ ਪਹਿਲਾਂ ਤਾਂ ਪਿਆਜ਼ ਪਾਇਆ ਸੀਗਾ, ਨਾਲ ਹੀ ਮਿਕਸ ਕਰ ਲਿਆ ਸੀਗਾ, ਪਿਆਜ਼ ਵਿੱਚ ਹੀ ਕਟਿੰਗ ਕਰ ਲਿਆ ਸੀਗਾ ਮੇਥਰੇ ਦੇ, ਅਤੇ ਇਹਦੇ ਵਿੱਚ ਲੂਣ ਮਿਰਚ ਪਾ ਕੇ ਅਤੇ ਉਸ ਤੋਂ ਬਾਅਦ ਆਪਾਂ ਆਲੂ ਵਿੱਚ ਕਰ ਦਿੱਤੇ ਸੀਗੇ ਐਡ। ਇਸ ਤਰੀਕੇ ਨਾਲ ਮੇਥਰੇ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਅਤੇ ਫਟਾਫਟ ਬਣ ਜਾਂਦੀ ਹੈ, ਜਲਦੀ ਬਣ ਜਾਂਦੀ ਹੈ ਮੇਥੀ ਦੀ ਸਬਜ਼ੀ। ਆਲੂ ਮੇਥੀ ਦੀ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਅਤੇ ਆਲੂ ਗੋਭੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਘੱਟ ਮੇਰੇ ਬੱਚੇ ਖਾਂਦੇ ਆ ਅਤੇ ਆਲੂ ਮੇਥੀ ਦੀ ਸਬਜ਼ੀ ਜ਼ਿਆਦਾਤਰ ਖਾ ਲੈਂਦੇ ਆ। ਐਸ਼ਲੀ ਨੂੰ ਤਾਂ ਵੈਸੇ ਵੀ ਸਬਜ਼ੀ ਨਹੀਂ ਵਧੀਆ ਲੱਗਦੀ ਕੋਈ ਵੀ, ਉਹਨੂੰ ਤਾਂ ਇਹ ਹੁੰਦਾ ਕਿ ਮੰਮਾ ਰੋਟੀ ਦੇ ਵਿੱਚ ਮੈਨੂੰ ਸਬਜ਼ੀ ਲਗਾ ਕੇ ਪਰਾਂਠਾ ਬਣਾ ਦਿਓ। ਉਹਨੂੰ ਕੋਈ ਵੀ ਸੁੱਕੀ ਸਬਜ਼ੀ ਬਣਦੀ ਹੈ ਨਾ, ਅਤੇ ਮੈਂ ਇੱਦਾਂ ਹੀ ਕਰਦੀ ਹਾਂ, ਵਿੱਚ ਸਬਜ਼ੀ ਲਗਾ ਕੇ ਅਤੇ ਪਰਾਂਠਾ ਬਣਾ ਦਿੰਦੀ ਹਾਂ। ਅਤੇ ਦੋ ਇੱਧਰ ਆਪਣੀ ਸਬਜ਼ੀ ਵੀ ਤਿਆਰ ਹੋ ਗਈ ਸੀਗੀ ਬਣ ਕੇ। ਸਬਜ਼ੀ ਬਹੁਤ ਹੀ ਯਮੀ ਬਣੀ ਸੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ।
ਤੇ ਇਹ ਸਾਰੇ ਕੰਮ ਖਤਮ ਕਰ ਲਏ ਸੀਗੇ ਆਪਾਂ ਤੇ ਉਸ ਤੋਂ ਬਾਅਦ ਇਹ ਨੈਕਸਟ ਡੇ ਤੇ ਇੱਥੇ ਆਪਾਂ ਕਰਨ ਗਏ ਸੀਗੇ ਸ਼ਾਪਿੰਗ। ਸ਼ਾਪਿੰਗ ਆਪਾਂ ਕਰ ਆਂਦੀ ਸੀਗੀ। ਮੇਰੇ ਕੋਲ ਵਲੌਗ ਕੋਈ ਵੀ ਨਹੀਂ ਸੀ ਬਣਿਆ ਸ਼ਾਪਿੰਗ ਕਰਦੀ ਦਾ, ਕਿਉਂਕਿ ਕਾਫੀ ਜ਼ਿਆਦਾ ਮੇਰੇ ਕੋਲ ਸਮਾਨ ਸੀਗਾ, ਕਾਫੀ ਜ਼ਿਆਦਾ ਦੁਕਾਨਾਂ ਤੇ ਕੁਛ ਕਿੱਥੋਂ ਸਮਾਨ ਖਰੀਦਣਾ ਸੀ, ਕੁਛ ਕਿੱਥੋਂ ਖਰੀਦਣਾ ਸੀ। ਕੁਛ ਪਰਦੇ ਸੀਗੇ, ਕੁਛ ਰੈਡੀਮੇਡ ਕੱਪੜੇ ਸੀ, ਕੁਛ ਕੋਟੀਆਂ ਸੀਗੀਆਂ, ਕੁਛ ਡਲੇ ਸੂਟ ਸੀਗੇ। ਇੱਦਾਂ ਦੇ ਕੱਪੜੇ ਮੈਂ ਸ਼ਾਪਿੰਗ ਕੀਤੀ ਸੀਗੀ ਜੋ ਕਿ ਮੈਂ ਫੋਰਨ ਭੇਜਣੇ ਸੀਗੇ ਆਪਣੀ ਸਿਸਟਰ ਨੂੰ। ਅਤੇ ਇਸ ਲਈ ਮੈਂ ਇਕੱਲੀ ਸੀਗੀ ਪਹਿਲਾਂ। ਅਭਿਜੋਤ ਤਾਂ ਹਾਫ ਡੇ ਜਦੋਂ ਸਕੂਲੋਂ ਆਇਆ ਸੀ, ਉਸ ਤੋਂ ਬਾਅਦ ਨਾਲ ਲੈ ਕੇ ਗਈ ਸੀ। ਪਹਿਲਾਂ ਕੁਛ ਮੈਂ ਸ਼ਾਪਿੰਗ ਇਕੱਲੀ ਕਰਕੇ ਆਈ ਸੀ, ਫਿਰ ਕੁਛ ਅਭਿਜੋਤ ਦੇ ਨਾਲ ਕੀਤੀ ਸੀਗੀ। ਅਤੇ ਜ਼ਿਆਦਾਤਰ ਤੁਹਾਨੂੰ ਪਤਾ ਚੀਜ਼ਾਂ ਦੇਖ ਕੇ, ਜਾਂਚ ਕਰਕੇ ਖਰੀਦਣੀਆਂ ਪੈਂਦੀਆਂ ਨੇ, ਅਤੇ ਇਸੇ ਲਈ ਮੈਂ ਵਲੋਗ ਨਹੀਂ ਬਣਾਇਆ। ਮੈਨੂੰ ਚੀਜ਼ਾਂ ਵੇਖਣ 'ਤੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ। ਅਤੇ ਇੱਥੇ ਆਪਾਂ ਕੋਰੀਅਰ ਕਰਵਾਉਣ ਗਏ ਸੀਗੇ ਅਤੇ ਉੱਥੇ ਮੈਂ ਹਰ ਇੱਕ ਚੀਜ਼ ਨੂੰ ਗਿਣ ਕੇ ਅਤੇ ਇੱਦਾਂ ਵੈਸੇ ਵੀ ਉਹ ਖੁਦ ਵੀ ਹਰ ਇੱਕ ਚੀਜ਼ ਗਿਣ ਕੇ ਅਤੇ ਹਿਸਾਬ ਕਰਕੇ ਸਾਰਾ ਆਪਣਾ ਜੋੜ ਕੇ ਚੀਜ਼ ਭੇਜਦੇ ਆ। ਅਤੇ ਇੱਥੇ ਮੈਂ ਵੀ ਨਾਲ ਲੱਗੀ ਹੋਈ ਸੀਗੀ, ਮੈਂ ਚਲ ਥੋੜ੍ਹਾ ਜਿਹਾ ਆਪਾਂ ਸ਼ੂਟ ਕਰ ਲੈਂਦੇ ਹਾਂ। ਅਤੇ ਇੱਥੇ ਆਪਾਂ ਸਾਰਾ ਸਮਾਨ ਜੋ ਭੇਜਣ ਲੱਗੇ ਸੀਗੇ ਬਾਹਰ, ਅਤੇ ਸਾਰਾ ਆਪਾਂ ਸੈੱਟ ਕਰਵਾ ਲਿਆ ਸੀਗਾ ਅਤੇ ਸਾਰਾ ਸਮਾਨ ਆਪਾਂ ਬਾਹਰ ਭੇਜਾਂਗੇ ਸਿਸਟਰ ਨੂੰ। ਉਹਨਾਂ ਦੀ ਉੱਥੇ ਸ਼ੋਪ ਏ ਅਤੇ ਉਹ ਆਪਣੀ ਦੁਕਾਨ 'ਤੇ ਇਹ ਸਾਰੀਆਂ ਚੀਜ਼ਾਂ ਰੱਖਦੇ ਆ, ਬੈੱਡ ਸ਼ੀਟਾਂ ਵਗੈਰਾ ਸਾਰਾ ਕੁਛ। ਅਤੇ ਇੱਥੇ ਆਪਾਂ ਸਾਰਾ ਸਮਾਨ ਆਪਾਂ ਹੋ ਗਿਆ ਸੀਗਾ ਡਨ ਅਤੇ ਭੇਜ ਦਿੱਤਾ ਸੀਗਾ ਬਾਹਰ ਅਤੇ।